ਹਾਲਾਤ ਮਾੜੇ ਜੀ।
ਠੀਕ ਹੈ ਜੀ।
ਤੇ ਬਹੁਤ ਮੰਦੀ ਹਾਲਤ ਆ, ਕੋਠੇ ਵੀ ਵਿੱਚ ਢਹਿ ਗਏ ਆ, ਡੰਗਰ ਵੀ ਰੁੜ੍ਹੇ ਗਏ ਆ ਤੇ ਕੋਠੇ ਵੀ ਪਾੜ ਗਏ ਆ, ਬਹੁਤ ਮੰਦੀ ਹਾਲਤ ਹੋ ਗਈ ਜੀ।
ਹਾਂਜੀ, ਹਾਂਜੀ। ਠੀਕ ਹੈ, ਲੰਗਰ ਦੀਆਂ ਸੇਵਾਵਾਂ ਇੱਥੇ ਲਗਾਤਾਰ ਚੱਲ ਰਹੀਆਂ ਜੀ? ਲੰਗਰ ਦੀਆਂ ਸੇਵਾਵਾਂ ਲਗਾਤਾਰ ਚੱਲ ਰਹੀਆਂ ਜੀ ਇੱਥੇ?
ਹਾਂ।
ਠੀਕ ਹੈ ਜੀ।
ਹਾਂ।
ਠੀਕ ਹੈ।
ਤੇ ਚਾਰਾ ਆਉਂਦਾ ਤੇ ਅਗਾਂਹ ਵਰਤਾਈ ਜਾਂਦੇ ਆ। ਤੇ ਕੰਮ ਚੱਲੀ ਜਾਂਦਾ ਗਾ, ਤੂੜੀਆਂ ਵੀ ਆਉਂਦੀਆਂ, ਸੰਗਤ ਲਈ ਜਾਂਦੀ ਆ। ਤੇ ਨਾਲ ਸਹਿਯੋਗ ਦਿੱਤਾ।
ਠੀਕ ਹੈ।
ਤੇ ਲੰਗਰ ਪਾਣੀ ਚੱਲੀ ਜਾਂਦਾ ਸਾਰਿਆਂ ਦਾ।
ਠੀਕ ਹੈ। ਹਾਂ। ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਡਾ ਕੁਤਬਦੀਨ ਵਾਲੇ 'ਚ ਅਸੀਂ ਮੌਜੂਦ ਆ। ਸਾਹਮਣੇ ਤੁਸੀਂ ਸਾਫ਼-ਸਾਫ਼ ਤਸਵੀਰਾਂ ਦੇਖ ਸਕਦੇ, ਬੱਸ ਅੱਡਾ ਕੁਤਬਦੀਨ ਵਾਲਾ। ਤਾਂ ਲਗਾਤਾਰ ਤੁਹਾਨੂੰ ਤਸਵੀਰਾਂ ਵੀ ਸਾਂਝੀਆਂ ਕਰਾਂਗੇ। ਇੱਧਰ ਜਿਹੜਾ ਲੰਗਰ ਪ੍ਰਸ਼ਾਦੇ ਦਾ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈਗਾ, ਜੋ ਸੰਗਤ ਛਕ ਰਹੀ ਹੈਗੀ ਹੈ, ਤੇ ਨਾਲ ਇੱਧਰ ਵੀ ਤੁਹਾਨੂੰ ਤਸਵੀਰਾਂ ਦੂਸਰੀ ਸਾਈਡ ਤੇ ਵਿਖਾ ਦਿੰਦੇ ਆ ਕਿ ਜੋ ਹਾਲਾਤ ਨੇ, ਅਕਸਰ ਤੁਹਾਡੇ ਨਾਲ ਅਸੀਂ ਇਹ ਤਸਵੀਰਾਂ ਸਾਂਝੀਆਂ ਕਰਦੇ ਰਹਿੰਦੇ ਆ ਕਿ ਜੋ ਵੀ ਹਾਲਾਤ ਨੇ ਉਹ ਤੁਹਾਨੂੰ ਦਿਖਾਉਂਦੇ ਰਹਿੰਦੇ ਆ, ਤਸਵੀਰਾਂ ਵੀ ਵਿਖਾਉਂਦੇ ਰਹਿੰਦੇ ਆ ਲਗਾਤਾਰ। ਇਹ ਕੁਤਬਦੀਨ ਵਾਲਾ ਪਿੰਡ ਹੈ ਸਾਹਮਣੇ ਤੇ ਨਾਲ ਜਿਹੜਾ ਪਰਲੇ ਬੰਨੇ ਦੂਲਾ ਸਿੰਘ ਵਾਲਾ। ਤਾਂ ਇੱਥੋਂ ਲਗਾਤਾਰ ਤੁਹਾਨੂੰ ਤਸਵੀਰਾਂ ਵੀ ਅਸੀਂ ਸਾਂਝੀਆਂ ਕਰਦੇ ਹਾਂ ਤੇ ਨਾਲ ਇੱਧਰ ਪ੍ਰਸ਼ਾਦਾ ਪਾਣੀ ਜਿਹੜਾ ਚੱਲ ਰਿਹਾ ਹੈਗਾ, ਸੰਗਤ ਨੂੰ ਵਰਤਾਇਆ ਜਾ ਰਿਹਾ ਔਰ ਸੰਗਤ ਵੱਡੇ ਪੱਧਰ ਤੇ ਜਿਹੜੀ ਛਕ ਰਹੀ ਹੈਗੀ ਹੈ, ਤੁਸੀਂ ਸਾਹਮਣੇ ਤਸਵੀਰਾਂ ਤੇ ਵੇਖ ਸਕਦੇ ਹੋ। ਤੇ ਪਿਛਲੇ ਬੰਨੇ ਜਿਹੜਾ ਵੱਡੇ ਪੱਧਰ ਤੇ ਇੱਥੋਂ ਲਗਾਤਾਰ ਜਿਹੜੀ ਰਾਹਤ ਸਮੱਗਰੀ ਆਉਂਦੀ ਹੈ, ਉਹ ਇੱਥੇ ਰਾਹਤ ਕੇਂਦਰ ਬਣਿਆ ਤਾਂ ਅੱਗੇ ਜਿਹੜੀ ਕਿਸ਼ਤੀਆਂ ਰਾਹੀਂ, ਅਗਨ ਬੋਟਾਂ ਰਾਹੀਂ ਜਿਹੜੀ ਪਹੁੰਚਾਈ ਜਾਂਦੀ ਹੈ। ਬਾਬਾ ਜੀ ਨਾਲ ਆਪਾਂ ਗੱਲਬਾਤ ਕਰਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਨਾਂ ਦੱਸੋ ਜੀ ਆਪਣਾ ਜੀ।
ਬਾਬਾ ਜੀ, ਆਪਣਾ ਪ੍ਰਗਟ ਸਿੰਘ ਜੀ।
ਪ੍ਰਗਟ ਸਿੰਘ ਜੀ, ਇਹ ਕਿਹੜੀ ਸੰਸਥਾ ਵੱਲੋਂ ਲੰਗਰ ਚਲਾਇਆ ਜਾ ਰਿਹਾ?
ਇਹ ਆ ਬਾਬੇ ਧੰਨਾ ਸਿੰਘ, ਉਹਦੇ ਆਪਣੇ ਮਨਜੀਤ ਸਿੰਘ ਬਾਬਾ, ਸਾਡਾ ਕਾਰ ਸੇਵਾ ਵਾਲਾ ਬਾਬਾ।
ਠੀਕ ਹੈ ਜੀ, ਹਾਂ। ਠੀਕ ਹੈ ਜੀ।
ਤੇ ਉਹਨਾਂ ਲੰਗਰ ਚਲਾਇਆ ਕੁਤੁਬ ਵੀਰ ਚ।
ਤੇ ਕੁਤਬਦੀਨ ਵਾਲਾ।
ਹਾਂ, ਕੁਤਬਦੀਨ।
ਠੀਕ ਹੈ ਜੀ।
ਅੱਜ ਹੋ ਗਏ 10-15 ਦਿਨ ਹੋ ਗਏ ਚੱਲਦੇ ਨੂੰ।
ਹਾਂਜੀ।
ਤੇ ਸਾਡਾ ਰਾਸ਼ਨ ਵੀ ਸਾਡਾ ਅਗਾਂਹ ਬੇੜੀਆਂ ਜਾਂਦਾ, ਗੱਫੇ ਵੀ ਜਾਂਦੇ ਆ।
ਠੀਕ ਹੈ ਜੀ।
ਤੇ ਪੱਕ ਕੇ ਤੇ ਬੜੀ ਕਿਰਪਾ, ਬੜਾ ਆਪਣੇ ਇੱਥੇ ਲਾਇਆ।
ਠੀਕ ਹੈ ਜੀ।
ਸੰਗਤ ਨੇ, ਸਾਧ ਸੰਗਤ ਪਿੰਡ ਵਾਲਿਆਂ ਨੇ ਸਹਿਯੋਗ ਦਿੱਤਾ, ਨਾਲ ਅਸੀਂ ਦੇ ਦਿੱਤਾ।
ਠੀਕ ਹੈ ਜੀ।
ਲੰਗਰ ਪਾਣੀ ਚੱਲੀ ਜਾਂਦਾ।
ਠੀਕ ਹੈ ਜੀ।
ਹਾਂ, ਤੇ ਪਾਣੀ ਇੱਥੇ ਬਹੁਤ ਆਇਆ ਤੇ ਪਾਣੀ ਦੇ ਕੋਈ ਲੈਣ ਦੀ ਕੋਈ ਅਜੇ ਆਸ ਨਹੀਂ ਜੀ।
ਠੀਕ ਹੈ ਜੀ। ਤੇ ਹਾਲਾਤ ਮਾੜੇ ਹੈ ਜੀ?
ਹਾਲਾਤ ਮਾੜੇ ਜੀ।
ਠੀਕ ਹੈ ਜੀ।
ਤੇ ਬਹੁਤ ਮੰਦੀ ਹਾਲਤ ਆ, ਕੋਠੇ ਵੀ ਵਿੱਚ ਢਹਿ ਗਏ ਆ, ਡੰਗਰ ਵੀ ਰੁੜ੍ਹੇ ਗਏ ਆ ਤੇ ਕੋਠੇ ਵੀ ਪਾੜ ਗਏ ਆ, ਬਹੁਤ ਮੰਦੀ ਹਾਲਤ ਹੋ ਗਈ ਜੀ।
ਹਾਂਜੀ, ਹਾਂਜੀ। ਠੀਕ ਹੈ, ਲੰਗਰ ਦੀਆਂ ਸੇਵਾਵਾਂ ਇੱਥੇ ਲਗਾਤਾਰ ਚੱਲ ਰਹੀਆਂ ਜੀ? ਲੰਗਰ ਦੀਆਂ ਸੇਵਾਵਾਂ ਲਗਾਤਾਰ ਚੱਲ ਰਹੀਆਂ ਜੀ ਇੱਥੇ?
ਹਾਂ।
ਠੀਕ ਹੈ ਜੀ।
ਹਾਂ।
ਠੀਕ ਹੈ।
ਤੇ ਚਾਰਾ ਆਉਂਦਾ ਤੇ ਅਗਾਂਹ ਵਰਤਾਈ ਜਾਂਦੇ ਆ। ਤੇ ਕੰਮ ਚੱਲੀ ਜਾਂਦਾ ਗਾ, ਤੂੜੀਆਂ ਵੀ ਆਉਂਦੀਆਂ, ਸੰਗਤ ਲਈ ਜਾਂਦੀ ਆ। ਤੇ ਨਾਲ ਸਹਿਯੋਗ ਦਿੱਤਾ।
ਠੀਕ ਹੈ।
ਤੇ ਲੰਗਰ ਪਾਣੀ ਚੱਲੀ ਜਾਂਦਾ ਸਾਰਿਆਂ ਦਾ।
ਠੀਕ ਹੈ।
ਹਾਂ।
ਠੀਕ ਹੈ, ਜੋ ਲੋੜਵੰਦ ਹੈਗੇ ਉਹਨਾਂ ਤੱਕ ਹਰੇਕ ਤਰ੍ਹਾਂ ਦੀ ਜਿਹੜਾ ਲੰਗਰ ਦੀ, ਪ੍ਰਸ਼ਾਦੇ ਦੀ ਜਾਂ ਜਿਸ ਤਰ੍ਹਾਂ ਵੀ ਲੋੜ ਪਹੁੰਚਦਾ ਜੀ।
ਜਾਂਦਾ, ਉੱਥੇ ਪਹੁੰਚਦਾ ਜੀ। ਹਾਂ, ਪਹੁੰਚਦਾ।
ਹਾਂ, ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਸੋ ਅੱਗੇ ਵੀ ਤੁਹਾਨੂੰ ਤਸਵੀਰਾਂ ਹੋਰ ਵਿਖਾ ਦਿੰਦੇ ਆ। ਇੱਧਰ ਬਾਈ ਜੀ ਹੁਣੀ ਪ੍ਰਸ਼ਾਦਾ ਛਕ ਰਹੇ ਆ ਤਾਂ ਪ੍ਰਸ਼ਾਦਾ ਪੱਕ ਰਿਹਾ ਹੈਗਾ। ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰਦੇ ਨੇ। ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਇੱਥੋਂ ਜਿਹੜੇ ਬਜ਼ੁਰਗ ਨੇ ਜਾਂ ਜਿਹੜੇ ਇੱਥੋਂ ਇਲਾਕਾ ਨਿਵਾਸੀ, ਪਿੰਡ ਨਿਵਾਸੀ, ਔਰ ਪਿਛਲੇ ਬੰਨੇ ਤੁਸੀਂ ਦੇਖ ਸਕਦੇ ਜਿਹੜਾ ਤਸਵੀਰਾਂ ਕਿ ਇੱਥੇ ਜਿਹੜਾ ਪਸ਼ੂ ਡੰਗਰ, ਜਿਹੜੇ ਘਰ ਪ੍ਰਭਾਵਿਤ ਨੇ, ਉਹਨਾਂ ਦਾ ਜਿਹੜਾ ਪਸ਼ੂ ਡੰਗਰ ਵੀ ਇੱਥੇ ਬੰਨ੍ਹਿਆ ਹੋਇਆ। ਰਾਤ ਬਰਾਤੇ ਵੀ ਲੋਕ ਇੱਥੇ ਰਹਿੰਦੇ ਆ, ਕਿਉਂਕਿ ਅੱਗੇ ਵੱਡੇ ਪੱਧਰ ਤੇ ਜਿਹੜਾ ਸਾਹਮਣੇ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਜੇ, ਜਿਹੜੇ ਘਰ ਖਰਾਬ ਹੋਏ ਆ, ਫਸਲਾਂ ਵੱਡੇ ਪੱਧਰ ਤੇ ਖਰਾਬ ਹੋਈਆਂ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ। ਜਿਹੜਾ ਸਾਡਾ ਚੈਨਲ ਹੈ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।